ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਹੁਣ ਪਰਮਾਤਮਾ ਦੀ ਕਿਰਪਾ ਹੋਈ ਹੈ ਵੀ ਬਾਰਿਸ਼ਾਂ ਹੋ ਗਈਆਂ ਵਧੀਆ, ਤੇ ਕੁਦਰਤੀ ਖੇਤੀ ਵਿੱਚ ਜੋ ਸਭ ਤੋਂ ਜ਼ਿਆਦਾ ਉਤਪਾਦਨ ਦੇਣ ਵਾਲੀ ਚੀਜ਼ ਹੈ, ਜਿੱਥੇ ਕੋਈ ਖਰਚਾ ਨਹੀਂ ਆਉਂਦਾ, ਤਾਂ ਉਹ ਪਸ਼ੂਆਂ ਲਈ ਘਾਹ ਹੈ। ਆਪਾਂ ਕਿਸੇ ਵੀ ਗਾਂ ਮੱਝ ਨੂੰ ਖੁੱਲ੍ਹਾ ਛੱਡੀਏ ਤਾਂ ਉਹ ਖੱਬਲ ਖਾਣਾ ਪਸੰਦ ਕਰੂ, ਜਿਹਨੂੰ ਆਪਾਂ ਘਾਹ ਕਹਿੰਦੇ ਹਾਂ। ਤੇ ਇਹਦੇ ਵਿੱਚ ਨਿਊਟ੍ਰੀਸ਼ਨ ਬਹੁਤ ਜ਼ਿਆਦਾ ਹੁੰਦੇ ਨੇ, ਮਿਠਾਸ ਹੁੰਦੀ ਹੈ ਤੇ ਪਸ਼ੂ ਨੂੰ ਬੜਾ ਪਸੰਦ ਹੈ ਤੇ ਹਜ਼ਮ ਕਰਨਾ ਬੜਾ ਸੌਖਾ ਹੈ। ਤੇ ਇਹ ਸਾਡੇ ਨਾਲ ਮਤਲਬ ਸਦੀਆਂ ਤੋਂ ਜੁੜਿਆ ਹੋਇਆ ਘਾਹ ਹੈ। ਪੁਰਾਣੇ ਸਮਿਆਂ ਦੇ ਵਿੱਚ ਦੁੱਬ ਦੇ ਰੂਪ 'ਚ ਵੀ ਇਹਨੂੰ ਇਸਤੇਮਾਲ ਕੀਤਾ ਜਾਂਦਾ ਸੀ, ਕਿਉਂਕਿ ਇਹਦੇ ਵਿੱਚ ਵੀਟ ਗਰਾਸ ਨਾਲੋਂ ਵੀ ਤਿੰਨ ਗੁਣਾ ਤਾਕਤ ਵੱਧ ਹੈ। ਬਹੁਤ ਸਾਰਾ ਗੁਣਕਾਰੀ ਆ, ਪਰ ਜਦ ਇਹ ਘਾਹ ਮਾਰਨ ਵਾਲੀ ਆਪਣੇ ਦਵਾਈ ਆਈ ਹੈ ਤਾਂ ਖੇਤਾਂ 'ਚੋਂ ਆਪਣੇ ਜਿਹੜਾ ਖੱਬਲ ਆ ਉਹ ਖਤਮ ਕਰ ਦਿੱਤਾ ਗਿਆ। ਤੇ ਸਾਡੇ ਲਈ ਤਾਂ ਇਹ ਪਸ਼ੂਆਂ ਲਈ ਵਰਦਾਨ ਹੈ। ਹੁਣ ਅਸੀਂ ਪਸ਼ੂ ਚਾਰੇ ਦੇ ਰੂਪ 'ਚ ਪਾਉਂਦੇ ਹਾਂ, ਨਾਲ ਤਾਂ ਖੇਤ ਦੀ ਸਫਾਈ ਹੋਈ ਜਾਣੀ ਆ, ਆਪਾਂ ਗੜਾਈ ਤਾਂ ਕਰ ਨਹੀਂ ਰਹੇ, ਤੇ ਦਾਤੀ ਨਾਲ ਵੱਢਣਾ, ਦੋ ਪੰਡਾਂ, ਤਿੰਨ ਪੰਡਾਂ, ਚਾਰ ਪੰਡਾਂ, ਜਿੰਨੀ ਜ਼ਰੂਰਤ ਲੈ ਜਾਣਾ। ਤੇ ਇਹਦੀ ਹੋਣ ਦੀ ਮੱਲਣ ਦੀ ਸਪੀਡ ਵੀ ਵੱਧ ਆ, ਪਰ ਜਿਹੜੀ ਆਪਣੀ ਫਸਲ ਹੈ ਉਹ ਇਸ ਸਮੇਂ ਇਹਦੇ ਵਿੱਚ ਲੋਬੀਆ ਤੇ ਹਲਦੀ ਆ, ਉਹਨੂੰ ਇਹਨੇ ਕੋਈ ਅਸਰ ਨਹੀਂ ਪਾਉਣਾ। ਬੇਲਾਂ ਵਾਲਾ ਲੋਬੀਆ, ਤੇ ਇਹਦਾ ਰੇਟ ਵੀ ਇਸ ਵਾਰੀ ਫਸਲਾਂ ਦਾ ਬਾਰਿਸ਼ਾਂ ਕਰਕੇ ਉਤਪਾਦਨ ਘਟਿਆ ਤਕਰੀਬਨ। ਅੱਜ ਮੈਨੂੰ ਪਤਾ ਲੱਗਿਆ ਸੀ ਕਿਸਾਨ ਵੀਰ ਤੋਂ, ਕਹਿੰਦਾ ਵੀ ਸੌ ਰੁਪਏ ਕਿਲੋ ਤੱਕ ਲੋਬੀਆ ਵਿਕ ਰਿਹਾ ਹੈ, ਕੈਮੀਕਲ ਰੇਟ ਵਾਲਾ, ਜ਼ਹਿਰ ਮੁਕਤ ਨਹੀਂ। ਪਰ ਜਦੋਂ ਇਹਨਾਂ ਚੀਜ਼ਾਂ ਦਾ ਇੰਨਾ ਜ਼ਿਆਦਾ ਰੇਟ ਹੋ ਰਿਹਾ, ਪਰ ਆਪਣੇ ਕਿਸਾਨ ਇਸ ਲਈ ਨਹੀਂ ਲਾਉਂਦੇ ਨਾ ਫਸਲਾਂ ਨੂੰ ਵੀ ਤੋੜਨਾ ਬੜਾ ਔਖਾ ਹੈ। ਪਰ ਇਹ ਫਸਲ ਨਾਈਟ੍ਰੋਜਨ ਵੀ ਦਿੰਦੀ ਆ ਤੇ ਵਧੀਆ ਰੇਟ ਵੀ ਦੇ ਦਿੰਦੀ ਆ। ਪਰ ਆਪਾਂ ਅੱਜ ਮੇਨ ਗੱਲ ਤਾਂ ਘਾਹ ਦੀ ਆ, ਖੱਬਲ ਦੀ ਆ। ਪਸ਼ੂਆਂ ਨੂੰ ਆਪਾਂ ਜਦੋਂ ਕੁਦਰਤੀ ਖੇਤ ਵਿੱਚ ਖੱਬਲ ਵੱਧ ਹੋ ਜਾਂਦਾ ਤਾਂ ਜਦੋਂ ਖੱਬਲ ਖਾਂਦਾ ਪਸ਼ੂ ਤਾਂ ਉਹਨੂੰ ਹੋਰ ਚਾਰਾ ਪਸੰਦ ਨਹੀਂ ਆਉਂਦਾ, ਜਿਵੇਂ ਚਰੀਆਂ ਜਾਂ ਕੋਈ ਵੀ ਪਾਉਂਦੇ ਆ, ਬਾਜਰਾ ਪਾਉਂਦੇ ਆ, ਤਾਂ ਉਹਨੂੰ ਘਾਹ ਜ਼ਿਆਦਾ ਪਸੰਦ ਆ। ਇਹਨੂੰ ਟੋਕਾ ਕਰਨ ਦੀ ਲੋੜ ਨਹੀਂ, ਵੱਢਣਾ ਸਾਬਤ ਹੀ ਸੁੱਟ ਦੇਣਾ ਤੇ ਪਸ਼ੂ ਬੜਾ ਖੁਸ਼ ਹੋ ਕੇ ਖਾਂਦਾ। ਤੇ ਇਹਦੇ ਨਾਲ ਦੁੱਧ ਵੀ ਵੱਧਦੀਆਂ ਨੇ, ਕਿਉਂਕਿ ਪੁਰਾਣੇ ਸਮਿਆਂ ਵਿੱਚ ਜਦੋਂ ਪਸ਼ੂ ਖੁੱਲ੍ਹੇ ਛੱਡੇ ਜਾਂਦੇ ਸਨ ਤਾਂ ਇਸ ਤਰ੍ਹਾਂ ਦੇ ਘਾਹ ਵਗੈਰਾ ਖੱਬਲ, ਤਾਂ ਇਹਨਾਂ ਵਿੱਚ ਇੱਕ ਕਿਸਮ ਦਾ ਨਹੀਂ ਹੁੰਦਾ, ਖੱਬਲ ਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਜੜੀ ਬੂਟੀਆਂ ਨੇ। ਆਹ ਵੀ ਇੱਕ ਜੜੀ ਬੂਟੀ ਹੈ, ਆਹ ਕੌਂ ਮੱਕੀ ਹੈ, ਤੇ ਹਰੇਕ ਘਾਹ ਦੀ ਕਿਸਮ ਅਲੱਗ ਹੈ। ਇਸ ਸਮੇਂ ਆਪਾਂ ਅੱਠ ਨੌ ਕਿਸਮ ਦੇ ਘਾਹ ਪਾ ਦਿੰਦੇ ਹਾਂ ਜਿਨ੍ਹਾਂ ਵਿੱਚ ਜੜੀ ਬੂਟੀਆਂ ਹੁੰਦੀਆਂ ਨੇ, ਤੇ ਉਹ ਜਦੋਂ ਜੜੀ ਬੂਟੀਆਂ ਪਸ਼ੂ ਦੀ ਘਾਟ ਪੂਰੀ ਹੁੰਦੀ ਹੈ, ਦੁੱਧ ਦੀ ਕੁਆਲਿਟੀ ਵਧੀਆ ਬਣਦੀ ਹੈ ਤੇ ਪਸ਼ੂ ਨੂੰ ਜੋ ਘਾਟਾਂ ਆਉਂਦੀਆਂ ਉਹ ਵੀ ਪੂਰੀਆਂ ਹੋ ਜਾਂਦੀਆਂ ਨੇ। ਤੇ ਜਿਹੜਾ ਆਪਣੇ ਲਈ ਇੱਕ ਬਹੁਤ ਸਾਰਾ ਪ੍ਰਚਾਰ ਕੀਤਾ ਜਾਂਦਾ ਵੀ ਘਾਹ ਸਾਡਾ ਦੁਸ਼ਮਣ ਹੈ, ਨਦੀਨ ਸਾਡੇ ਦੁਸ਼ਮਣ ਨੇ, ਤਾਂ ਮੈਨੂੰ ਤਾਂ ਕਦੇ ਦੁਸ਼ਮਣ ਲੱਗਿਆ ਨਹੀਂ ਸਮਾਂ। ਤੇ ਜਿੱਕਣ ਆਪਾਂ ਬਰਸੀਨ ਵੱਢ ਕੇ ਚਾਰਾ ਪਾਉਂਦੇ ਹਾਂ ਉਸ ਤਰ੍ਹਾਂ ਹੋ ਜਾਂਦਾ, ਨਾਲੇ ਆਪਾਂ ਆਪਣੀ ਮਿੱਟੀ ਨਾਲ ਜੁੜੇ ਰਹਿੰਦੇ ਹਾਂ। ਫਸਲ ਦੀ ਜੋ ਹੁਣ ਗੜਾਈ ਤਾਂ ਕਰ ਨਹੀਂ ਸਕਦੇ ਕਿਉਂ ਬਾਰਿਸ਼ਾਂ ਹੋ ਰਹੀਆਂ, ਮਿੱਟੀ ਜ਼ਿਆਦਾ ਉਸ ਤਰ੍ਹਾਂ ਦੀ ਬਣ ਜਾਂਦੀ ਹੈ। ਜਦੋਂ ਬੱਤਰ ਆਊ ਫਿਰ ਆਪਾਂ ਗੜਾਈ ਕਰ ਦਾਂਗੇ, ਪਰ ਜੇ ਗੜਾਈ ਨਹੀਂ ਵੀ ਕਰਦੇ, ਜਦੋਂ ਆਪਣਾ ਘਾਹ ਵੱਢਿਆ ਜਾਂਦਾ ਤਾਂ ਫਸਲ ਨੂੰ ਸੂ ਹਵਾ ਲੱਗਦੀ ਹੈ, ਅਤੇ ਹਵਾ ਲੱਗਣ ਨਾਲ ਉਹਨੂੰ ਧੁੱਪਾਂ ਵੀ ਮਿਲਦੀ ਆ, ਹਵਾ ਮਿਲਦੀ ਆ, ਤਾਂ ਉਹ ਆਪਣੇ ਆਪ ਨੂੰ ਸੰਭਾਲ ਲੈਂਦਾ। ਜਦੋਂ ਘਾਹ ਦਾਤੀ ਨਾਲ ਵੱਢ ਲਿਆ ਜਾਂਦਾ ਤਾਂ ਉਹ ਫਸਲ ਦਾ ਨੁਕਸਾਨ ਕਰਨ ਜੋਗਾ ਵੀ ਨਹੀਂ ਰਹਿੰਦਾ। ਇਸ ਤਰ੍ਹਾਂ ਆਪਾਂ ਪਸ਼ੂਆਂ ਲਈ ਵਧੀਆ ਚਾਰਾ ਪੈਦਾ ਕਰ ਸਕਦੇ ਹਾਂ ਅਤੇ ਫਰੀ ਦਾ। ਪਰ ਖਾਸ ਗੱਲ ਆ ਵੀ ਆਪਾਂ ਨੂੰ ਆਪਣੇ ਜੋ ਕੁਦਰਤੀ ਖੇਤੀ ਕਿਸਾਨ ਨੇ ਉਹਨੂੰ ਖੁਦ ਕੰਮ ਕਰਨਾ ਪੈਣਾ, ਮਿੱਟੀ ਨਾਲ ਜੁੜਨਾ ਪੈਣਾ। ਅਤੇ ਖਾਸ ਗੱਲ ਆ ਵੀ ਤੁਸੀਂ ਪੈਰਾਂ ਭਾਰ ਤਕਰੀਬਨ ਪੰਜ ਛੇ ਘੰਟੇ, ਚਾਰ ਘੰਟੇ, ਦੋ ਘੰਟੇ ਜਿੰਨੀ ਤਾਕਤ ਹੈ ਉਹ ਪੈਰਾਂ ਭਾਰ ਬੈਠਣ ਦੀ ਪ੍ਰੈਕਟਿਸ ਵਧਾਓ। ਇਸ ਤਰ੍ਹਾਂ ਪੈਰਾਂ ਭਾਰ ਬੈਠਣ ਨਾਲ ਆਪਣੇ ਬਹੁਤ ਸਾਰੀਆਂ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ ਅਤੇ ਜਿਹੜਾ ਬੰਦਾ ਪੈਰਾਂ ਭਾਰ ਬਹਿੰਦਾ ਉਹ ਮਤਲਬ ਇੱਕ ਤਰ੍ਹਾਂ ਦਾ ਮਜ਼ਬੂਤ ਕਿਸਾਨ ਗਿਣਿਆ ਜਾ ਸਕਦਾ। ਸੋ ਆਪਾਂ ਨੂੰ ਜੋ ਆਪਣੇ ਬਜ਼ੁਰਗ ਸਨ ਜਿਵੇਂ ਖੇਤੀ ਕਰਦੇ ਸਨ, ਉਸ ਤਰ੍ਹਾਂ ਦੀ ਖੇਤੀ ਨਾਲ ਜੁੜੀਏ, ਵਾਤਾਵਰਨ ਨਾਲ ਜੁੜੀਏ ਅਤੇ ਪਸ਼ੂਆਂ ਨੂੰ ਵਧੀਆ ਚਾਰਾ ਦਈਏ। ਜਿੱਕਣ ਆਪਣੇ ਆਪ ਨੂੰ ਅਸੀਂ ਵਧੀਆ ਚੀਜ਼ਾਂ ਖਾਣਾ ਪਸੰਦ ਕਰਦੇ ਹਾਂ, ਪਰ ਸਾਡੇ ਪਸ਼ੂ ਲਗਾਤਾਰ ਇੱਕੋ ਚਾਰਾ ਖਾਂਦੇ ਰਹਿੰਦੇ ਨੇ। ਜੇ ਆਪਾਂ ਪਸ਼ੂਆਂ ਨੂੰ ਵੱਖ ਵੱਖ ਤਰ੍ਹਾਂ ਦੇ ਸਤਾਰਾਂ ਕਿਸਮ ਦੇ ਚਾਰੇ ਪਾ ਦਿੰਦੇ ਹਾਂ ਤਾਂ ਉਹਨਾਂ ਨੂੰ ਖਲ ਫੀਡ ਦੀ ਲੋੜ ਨਹੀਂ। ਪਰ ਸਤਾਰਾਂ ਕਿਸਮ ਦੇ ਚਾਰੇ ਬੀਜਣੇ ਔਖੇ ਨੇ, ਪਰ ਇਹ ਜਿਹੜੇ ਨਦੀਨ ਨੇ ਇਹਨਾਂ ਵਿੱਚ ਬਹੁਤ ਸਾਰੀਆਂ ਕਿਸਮਾਂ ਆ ਜਾਂਦੀਆਂ ਨੇ, ਦੁੱਧ ਵਾਲੇ ਵੀ ਹੁੰਦੇ ਨੇ, ਕਈਆਂ 'ਚ ਦੁੱਧ ਨਿਕਲਦਾ ਅਤੇ ਹਰੇਕ ਦਾ ਸਵਾਦ ਵੱਖਰਾ, ਪਸ਼ੂ ਬੜਾ ਖੁਸ਼ ਹੋ ਕੇ ਖਾਂਦਾ। ਸੋ ਮਤਲਬ ਨਾਲੇ ਪੁੰਨ ਨਾਲੇ ਫਲੀਆਂ, ਖੇਤ ਦੀ ਸਫਾਈ ਹੋ ਜਾਣੀ ਆ, ਪਸ਼ੂਆਂ ਲਈ ਚਾਰਾ ਮਿਲ ਜਾਣਾ ਅਤੇ ਉਹਦੀ ਗੜਾਈ ਵੀ ਨਹੀਂ ਕਰਨੀ ਪੈਣੀ ਅਤੇ ਟੋਕਾ ਵੀ ਨਹੀਂ ਕਰਨਾ ਪੈਣਾ। ਸੋ ਸਾਬਤ ਹੀ ਸਿੱਟਾਂਗੇ ਅਤੇ ਇਸ ਤਰ੍ਹਾਂ ਇਹਨੂੰ ਵੱਢਣ ਨੂੰ ਵੀ ਬਹੁਤਾ ਟਾਈਮ ਨਹੀਂ ਲੱਗਦਾ। ਜੇਕਰ ਹੁਣ ਦੇਖੋ, ਹੁਣ ਮੈਂ ਉਰੇ ਬੈਠਾ, ਖਾਲੀ ਜਿਹੀ 'ਚ ਬੈਠਾ, ਆਹ ਲਓ ਇਸ ਤਰ੍ਹਾਂ ਵੱਢ ਲਿਆ, ਮੈਨੂੰ ਪਤਾ ਵੀ ਕਿਹੜਾ ਬੂਟਾ ਕਿੱਥੇ ਕਿਹੜਾ, ਕਿਉਂਕਿ ਸਾਰੇ ਲਾਈਨਾਂ 'ਚ ਨੇ। ਲਓ ਅਤੇ ਸਫਾਈ ਵੀ ਕਰਦਾ ਜਾਊਂਗਾ ਅਤੇ ਪਸ਼ੂਆਂ ਲਈ ਚਾਰਾ ਵੀ ਤਿਆਰ ਹੋ ਜੂ। ਇਹਦੇ ਵਿੱਚ ਗਿੰਨੀ ਘਾਹ ਦੀਆਂ ਵੀ ਕਿਸਮਾਂ ਨੇ। ਆਹ ਦੇਖੋ, ਬਿਲਕੁਲ ਹਰਾ, ਇੱਕ ਸਾਫ ਸੁਥਰਾ ਅਤੇ ਕੋਈ ਮਿੱਟੀ ਨਹੀਂ। ਜਦੋਂ ਕਿ ਸਵੇਰੇ ਬਰਸਾਤ ਪਈ ਆ, ਆਮ ਖੇਤਾਂ 'ਚ ਤਾਂ ਗਾਰਾ ਵੀ ਨਾਲ ਆਊਗਾ। ਸੋ ਇਸ ਤਰ੍ਹਾਂ ਭਾਵੇਂ ਗਿੱਲਾਪਣ ਹੈਗਾ, ਕਿਉਂਕਿ ਫੇਰ ਵੀ ਆਪਾਂ ਪਸ਼ੂ ਬੜਾ ਖੁਸ਼ ਹੋ ਕੇ ਖਾ ਲੈਂਦਾ। ਅਤੇ ਤੁਸੀਂ ਇਹਦਾ ਹਰਿਆਲੀ ਦੇਖੋ, ਇਹਦਾ ਮਤਲਬ ਘਾਹ ਦੇ ਵਿੱਚ ਖੱਬਲ 'ਚ ਕੋਈ ਖੁਰਾਕੀ ਤੱਤ ਦੀ ਕਮੀ ਨਹੀਂ ਹੈਗੀ। ਅਤੇ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਆਪਣੇ ਘਾਹ ਦੇ ਵਿੱਚੋਂ ਆਪਾਂ ਖਲ ਦੀ ਕੀਮਤ ਲਾ ਲਈਏ, ਤੂੜੀ ਦੀ ਕੀਮਤ ਲਾ ਲਈਏ, ਫੇਰ ਆਪਣੇ ਖੱਬਲ ਦੀ ਕੀਮਤ ਕੱਢਾਂਗੇ ਤਾਂ ਆਪਾਂ ਨੂੰ ਘਾਟੇ ਦਾ ਸੌਦਾ ਨਹੀਂ ਲੱਗੂਗਾ। ਸੋ ਕੁਦਰਤੀ ਖੇਤੀ ਵਿੱਚ ਖਰਚਾ ਕਰਨ ਨੂੰ ਨਹੀਂ ਹੈਗਾ, ਲਿਜਾਣ ਨੂੰ ਹੈ। ਰੋਜ਼ ਆਪਣੇ ਖੇ ਪਸ਼ੂਆਂ ਲਈ, ਆਪਣੇ ਰਸੋਈ ਲਈ ਕੁਦਰਤੀ ਖੇਤ 'ਚੋਂ ਬਹੁਤ ਕੁਝ ਲਿਜਾ ਸਕਦੇ ਹਾਂ। ਜਿਹੜਾ ਘਾਹ ਸਾਡਾ ਦੁਸ਼ਮਣ ਬਣਿਆ ਹੋਇਆ ਦੂਈ ਹਰੀ ਕ੍ਰਾਂਤੀ ਖੇਤੀ 'ਚ, ਪਰ ਇਹ ਖੇਤੀ 'ਚ ਆਪਣਾ ਮਿੱਤਰ ਆ। ਦੇ ਘਾਹ ਦੇ ਵਿੱਚ ਤੁਸੀਂ ਆਹ ਲੋਬੀਆ ਦੇਖੋ, ਇਹਦੇ ਉੱਤੇ ਵੀ ਕੋਈ ਮਾੜਾ ਪ੍ਰਭਾਵ ਨਹੀਂ ਪਿਆ ਹੋਇਆ। ਆਹ ਦੇਖੋ, ਇਹ ਵੀ ਠੀਕ ਹੈ। ਅਤੇ ਜਿਹੜੀ ਹਲਦੀ ਵਿੱਚ ਉੱਗ ਰਹੀ ਆ, ਆਹ ਵੀ ਦੇਖੋ, ਹਰੇਕ ਪੌਦਾ ਵਧੀਆ ਉੱਗ ਰਿਹਾ ਤੇ ਸਫਾਈ ਹੋ ਜਾਣੀ ਇਹਨਾਂ ਨੇ ਗਰੋਥ ਕਰ ਜਾਣੀ ਆ। ਅਤੇ ਮਤਲਬ ਜਦੋਂ ਖੁਰਾਕੀ ਤੱਤਾਂ ਦੀ ਜੇ ਘਾਟ ਹੁੰਦੀ ਮਿੱਟੀ 'ਚ, ਤਾਂ ਇਹ ਘਾਹ ਦੇ ਵਿੱਚ ਪੀਲਾ ਰੰਗ ਹੋ ਜਾਣਾ ਤੇ ਕਮਜ਼ੋਰ ਹੋ ਜਾਣੇ ਸੀਗੇ, ਤਾਂ ਜਾਣੀ ਇਹ ਲੱਗਣਾ ਸੀ ਵੀ ਇਹਨੇ ਖੁਰਾਕ ਖਾ ਲਈ, ਪਰ ਨਹੀਂ, ਕੁਦਰਤੀ ਖੇਤੀ ਵਿੱਚ ਜਿਵੇਂ ਘਾਹ ਧਰਤੀ ਮਾਂ ਦਾ ਸਕਾ ਪੁੱਤ ਹੈ, ਉਸੇ ਤਰ੍ਹਾਂ ਫਸਲਾਂ ਵੀ ਬਣ ਜਾਂਦੀਆਂ। ਸੋ ਆਪਾਂ ਵਾਤਾਵਰਨ ਵਾਲੀ ਖੇਤੀ ਨਾਲ ਜੁੜੀਏ। ਅਤੇ ਜਾਣੀ ਜਿੱਕਣ ਆਪਾਂ ਕਹਿੰਦੇ ਵੀ ਖਰਚਾ ਇਹਦੇ ਵਿੱਚ ਕੁਦਰਤੀ ਖੇਤੀ ਸਿਰਫ ਕਿਸਾਨ ਦੀ ਮਿਹਨਤ ਹੈ, ਹੋਰ ਕੋਈ ਖਰਚਾ ਨਹੀਂ, ਨਾ ਤਾਂ ਆਪਣੀ ਮਸ਼ੀਨਰੀ ਦੀ ਜ਼ਰੂਰਤ ਹੈ।
ਲੇਬਰ ਦੀ ਜ਼ਰੂਰਤ ਨਹੀਂ, ਕੋਈ ਆਪਣੀ ਛੋਟੀ ਖੇਤੀ ਆ। ਪਰ ਜੇ ਆਪਾਂ ਦੇਖੀਏ ਵੀ ਲੇਬਰ ਲਾ ਕੇ ਕੁਦਰਤੀ ਖੇਤੀ ਕਰਾਂਗੇ ਤਾਂ ਖਰਚੇ ਵੱਧ ਜਾਣਗੇ, ਫਿਰ ਉਹਦਾ ਬਜਟ ਖਰਾਬ ਹੁੰਦਾ। ਸੋ ਇੱਕ ਸਸਤੀ ਤੇ ਆਪਣੇ ਦੋ ਕੰਮਾਂ ਲਈ, ਪਸ਼ੂਆਂ ਲਈ, ਖੇਤ ਦੀ ਸਫਾਈ ਲਈ, ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚੋਂ ਪਸ਼ੂ ਚਾਰਾ ਜੋ ਖੱਬਲ ਹੈ ਉਹ ਲਿਜਾਂਦੇ ਹਾਂ ਅਤੇ ਇਹਦੇ ਨਾਲ ਪਸ਼ੂ ਨੂੰ ਵੀ ਖੁਸ਼ੀ ਮਿਲਦੀ ਆ ਅਤੇ ਜਿਹੜਾ ਆਪਾਂ ਛਿੜਕੇ ਮਾਰਦੇ ਹਾਂ ਉਹ ਤੋਂ ਵੀ ਬਚਦੇ ਹਾਂ। ਸੋ ਇਸ ਤਰ੍ਹਾਂ ਕੁਦਰਤੀ ਖੇਤੀ 'ਚ ਆਪਾਂ ਜਿਹੜਾ ਖੱਬਲ ਹੈ ਉਹ ਆਪਣਾ ਮਿੱਤਰ ਬਣ ਚੁੱਕਿਆ ਅਤੇ ਦੋ ਕੰਮ ਹੋ ਰਹੇ ਨੇ, ਫਸਲਾਂ ਦੀ ਸਫਾਈ ਹੋ ਰਹੀ ਹੈ, ਪਸ਼ੂਆਂ ਲਈ ਚਾਰਾ ਮਿਲ ਰਿਹਾ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।